ਖੰਡੇ ਕੀ ਪੌਲ ਲੈ, ਭਾਵ ਕਿ ਜਿਹੜਾ ਸਿੱਖਾਂ ਦੇ ਘਰ ਜਿਸ ਨੇ ਜਨਮ ਲੈ ਲਿਆ, ਉਸ ਲਈ ਖੰਡੇ ਬਾਟੇ ਦੀ ਪੌਲ ਜ਼ਰੂਰੀ ਹੈ। ਖੰਡੇ ਬਾਟੇ ਦੀ ਪੌਲ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਧਰਮ ਦੀ ਇਹ ਪਹਿਲੀ ਪੌੜੀ ਹੈ। ਤੇ ਫਿਰ ਸਤਿਗੁਰੂ ਜੀ ਨੇ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰ ਦਿੱਤੀ ਸੀ, ਉਸ ਵੇਲੇ ਸਾਨੂੰ ਨਿਤਨੇਮ ਵੀ ਬਖਸ਼ਿਸ਼ ਕੀਤਾ ਸੀ। ਅੰਮ੍ਰਿਤ ਵੇਲੇ ਦਾ ਨਿਤਨੇਮ ਸਾਨੂੰ ਗੁਰੂ ਸਾਹਿਬਾਨ ਨੇ ਬਖਸ਼ਿਸ਼ ਕੀਤਾ, ਸ਼ਾਮ ਵੇਲੇ ਦਾ ਨਿਤਨੇਮ ਸਾਨੂੰ ਗੁਰੂ ਸਾਹਿਬਾਨ ਨੇ ਬਖਸ਼ਿਸ਼ ਕੀਤਾ। ਆਪਾਂ ਨਿਤਨੇਮ ਦੇ ਪੱਕੇ ਧਾਰਨੀ ਹੋਈਏ, ਗੁਰੂ ਦੀ ਰਹਿਤ ਮਰਿਆਦਾ ਨੂੰ ਮੰਨੀਏ, ਕਿਉਂਕਿ ਗੁਰੂ ਦੀ ਰਹਿਤ ਮਰਿਆਦਾ ਮੰਨਾਂਗੇ ਤੇ ਜਿਸ ਤਰ੍ਹਾਂ ਹੁਣ ਇਹ ਗਿਆਨੀ ਜੀ ਨੇ ਪੜ੍ਹਿਆ ਸੀ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵ ਕਿ ਜਿੰਨਾ ਆਪਾਂ ਗੁਰੂ ਦੇ ਨੇੜੇ ਨੂੰ ਹੋਵਾਂਗੇ ਤੇ ਕਰੋੜਾਂ ਕਦਮ ਸਤਿਗੁਰੂ ਸਾਨੂੰ ਅੱਗੋਂ ਦੀ ਹੋ ਕੇ ਲਵੇਗਾ। ਇਸ ਕਰਕੇ ਆਪਾਂ ਧਰਮ ਦੀ ਨੀਤੀ ਨੂੰ ਵੀ ਪੱਕਿਆਂ ਕਰਨਾ ਵਾ, ਆਪਣੀ ਰਹਿਤ ਨੂੰ ਵੀ ਪੱਕਿਆਂ ਕਰਨਾ ਵਾ। ਖੰਡੇ ਬਾਟੇ ਦੀ ਪੌਲ ਵੀ ਜ਼ਰੂਰੀ ਹੈ, ਜਿੱਥੇ ਬਾਬਾ ਜੀਵਨ ਸਿੰਘ ਜੀ ਨੇ ਸਾਰੀ ਉਮਰ, ਉਹਨਾਂ ਦੇ ਪਰਿਵਾਰ ਨੇ ਸਾਰੀ ਉਮਰ ਗੁਰੂ ਘਰ ਦੀ ਸੇਵਾਵਾਂ ਦੇ ਵਿੱਚ ਆਪਣਾ ਜੀਵਨ ਦਾ ਬਲੀਦਾਨ ਤੱਕ ਦੇ ਦਿੱਤਾ, ਸ਼ਹੀਦੀਆਂ ਪਾ ਗਏ, ਪਰ ਉਹਨਾਂ ਨੇ ਇੱਕ ਕਦਮ ਵੀ ਸਤਿਗੁਰਾਂ ਦੇ ਪਾਸੋਂ ਬੇਮੁਖ ਨਹੀਂ ਹੋਏ, ਇੱਕ ਕਦਮ ਵੀ ਪਿਛਾਂਹ ਨਹੀਂ ਹੋਏ, ਸਦਾ ਵਾਸਤੇ ਗੁਰੂ ਦੇ ਨਾਲ ਰਹੇ ਨੇ। ਤੇ ਗੁਰੂ ਸਾਹਿਬ ਨੇ ਵਾਰ-ਵਾਰ ਉਹਨਾਂ ਨੂੰ ਤੁਮ ਰੰਗਰੇਟੇ ਗੁਰੂ ਕੇ ਬੇਟੇ ਰਹੋ ਪੰਥ ਕੇ ਸੰਗ ਅਵੇਟੇ ਦੇ ਜਿਹੜੇ ਖਿਤਾਬ ਬਖਸ਼ਿਸ਼ ਕੀਤੇ। ਚਮਕੌਰ ਦੀ ਗੜ੍ਹੀ ਦੇ ਅੰਦਰ ਸਤਿਗੁਰੂ ਜੀ ਜਦੋਂ ਜਾਣ ਲੱਗੇ ਹਨ ਤੇ ਕਵੀ ਕੰਕਣ ਜੀ ਸ੍ਰੀ ਗੁਰਦਾਸ ਕਥਾ ਦੇ ਵਿੱਚ, ਸ੍ਰੀ ਦਸ਼ਮ ਦੀ ਕਥਾ ਦੇ ਵਿੱਚ ਲਿਖਦੇ ਹਨ, ਨਿਜ ਕਲਗੀ ਸਿਰ ਦਈ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ, ਅੰਤ ਅਕੇਲਾ ਗੜੀ ਮੈਂ ਬੰਦੂਕੀ ਪ੍ਰਵੀਨ। ਭਾਵ ਕਿ ਨਾਗਣੀ ਤੇ ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਤੇ ਐਡੀਆਂ ਬਖਸ਼ਿਸ਼ਾਂ ਸਨ, ਜੇ ਉਹਨਾਂ ਨੂੰ ਰਣਜੀਤ ਨਗਾਰਾ ਭੇਟ ਹੋਇਆ ਤੇ ਰਣਜੀਤ ਨਗਾਰੇ ਦਾ ਪਹਿਲਾ ਨਗਾਰਚੀ ਉਹਨਾਂ ਨੇ ਬਾਬਾ ਜੀਵਨ ਸਿੰਘ ਜੀ ਨੂੰ ਲਾਇਆ। ਜੇ ਸਤਿਗੁਰੂ ਜੀ ਨੇ ਫੌਜ ਤਿਆਰ ਕੀਤੀ ਤੇ ਪਹਿਲਾ ਸੈਨਾਪਤੀ, ਪਹਿਲਾ ਜਰਨੈਲ ਉਹਨਾਂ ਨੇ ਬਾਬਾ ਜੀਵਨ ਸਿੰਘ ਜੀ ਨੂੰ ਬਣਾਇਆ। ਬੜੀਆਂ।